ਉਹ ਸਾਨੂੰ ਨਹੀਂ ਮਿਲੇ ਇਥੋਂ ਦੇ ਸਾਨੂੰ ਸਕੱਤਰ ਸਾਹਿਬ ਮਿਲੇ ਨੇ ਜਮੇਵਾਰ ਸਿੰਘ ਅਸੀਂ ਉਹਨਾਂ ਨੂੰ ਜਿਹੜਾ ਲਿਖਤੀ ਦਿੱਤਾ ਕੋਈ ਮੰਗ ਪੱਤਰ ਨਹੀਂ ਦਿੱਤਾ ਉਹਦੇ 'ਚ ਇਹ ਪਹਿਲਾ ਹੈਡਿੰਗ ਲਿਖਿਆ ਹੈ ਕਿ ਕੌਣ ਰੋਕੇਗਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਦਬੀਆਂ ਨੂੰ ਦੂਸਰਾ ਇਹ ਲਿਖਿਆ ਹੋਇਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੂਰਨ ਤੌਰ ਤੇ ਸਿਪਾਈ ਦੀ ਪਾਬੰਦੀ ਲਾ ਦਿੱਤੀ ਜਾਵੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਅਗਨ ਭੇੜ ਕੀਤੇ ਜਾ ਰਹੇ ਹਨ ਉਹਨਾਂ ਤੇ ਪੂਰਨ ਤੌਰ ਤੇ ਪਾਬੰਦੀ ਲੱਗੇ ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਵਿਰਧ ਹੋ ਜਾਂਦੇ ਹਨ ਉਹਨਾਂ ਅੰਗਾਂ ਦੀ ਸੁਧਾਈ ਕਰਕੇ ਦੁਬਾਰਾ ਪ੍ਰਕਾਸ਼ ਹੋਣ ਯੋਗ ਹੁੰਦੇ ਹਨ ਅਸੀਂ ਇਹਨਾਂ ਨੂੰ ਇਹ ਅੱਜ ਜਿਹੜਾ ਲਿਖਿਆ ਕਿ ਕੌਣ ਰੋਕੇਗਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਦਬੀਆਂ ਉਹੜਾ ਅਸੀਂ ਦੋ ਪੇਚਾਂ ਵਾਲਾ ਦਿੱਤਾ ਲੈਟਰ ਜੇਕਰ ਇਹ ਉਹ ਉਹਨਾਂ ਦੇ ਉੱਤੇ ਅਮਲ ਨਾ ਕੀਤਾ ਅਸੀਂ ਇਹਨਾਂ ਨੂੰ ਅੱਜ ਦੇਣ ਆਏ ਆ ਮੁੜ ਕੇ ਦੇਣ ਨਹੀਂ ਆਉਣਾ ਅਸੀਂ ਇਹਨਾਂ ਦੇ ਦਰਵਾਜ਼ੇ ਘਾੜੀ ਭਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਆਲ ਇੰਡੀਆ ਵੱਲੋਂ ਜਮੇਵਾਰ ਸਿੰਘਾਂ ਵੱਲੋਂ ਅੱਜ ਅਸੀਂ ਜੋ ਪ੍ਰਧਾਨ ਆ ਤਿੰਨ ਦਿਨ ਤੋਂ ਫੋਨ ਤੇ ਗੱਲ ਕੀਤੀ ਸੀ ਕਿ ਤੁਹਾਨੂੰ ਮਿਲਣਾ ਹੈ ਪਰ ਪ੍ਰਧਾਨ ਨੂੰ ਕੋਈ ਜ਼ਰੂਰੀ ਕੰਮ ਪੈਣ ਕਰਕੇ ਉਹ ਸਾਨੂੰ ਨਹੀਂ ਮਿਲੇ ਇਥੋਂ ਦੇ ਸਾਨੂੰ ਸਕੱਤਰ ਸਾਹਿਬ ਮਿਲੇ ਨੇ ਜਮੇਵਾਰ ਸਿੰਘ ਅਸੀਂ ਉਹਨਾਂ ਨੂੰ ਜਿਹੜਾ ਲਿਖਤੀ ਦਿੱਤਾ ਕੋਈ ਮੰਗ ਪੱਤਰ ਨਹੀਂ ਦਿੱਤਾ ਉਹਦੇ ਚ ਇਹ ਪਹਿਲਾ ਹੈਡਿੰਗ ਲਿਖਿਆ ਹੈ ਕਿ ਕੌਣ ਰੋਕੇਗਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਦਬੀਆਂ ਨੂੰ ਕਿਉਂਕਿ ਅੱਜ 207 ਹਨ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਸ਼ਿਪਾਈ ਕਰ ਰਹੀ ਹੈ ਇੱਕ ਸ਼ਰੂਮਣੀ ਕਮੇਟੀ ਕਰ ਰਹੀ ਹੈ ਇੱਕ ਤੇ ਇੱਕ ਦਿੱਲੀ ਕਮੇਟੀ ਕਰ ਰਹੀ ਹੈ ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਪਾਸ਼ਾ ਇੱਕ ਗੀਠਾ ਸਾਹਿਬ ਜਿਹੜਾ ਗੋਦਵਾ ਸਾਹਿਬ ਹੈ ਸ਼ਰੂਮਣੀ ਕਮੇਟੀ ਦੇ ਦੀਨ ਹੈ ਇਕ ਅੰਗੀਠਾ ਜਿਹੜਾ ਵਾ ਉਹ ਹੈਗਾ ਦੇਹਰਾ ਦੂਨ ਦੇ ਵਿੱਚ ਉਹ ਹੈਗਾ ਦਿੱਲੀ ਕਮੇਟੀ ਕੋਲ ਜੇਕਰ ਦੋ ਗੁਰੂਗ੍ਰੰਥ ਸਾਹਿਬ ਦੇ ਅੰਗ ਵਿਰਧ ਹੋ ਜਾਂਦੇ ਹਨ ਇਹਨਾਂ ਨੇ ਕੋਈ ਵੀ ਉੱਥੇ ਸਤਿਗੁਰਾਂ ਦੇ ਸਤਕਾਰ ਹਿਤ ਨਾ ਅਜੇ ਤੱਕ ਕੋਈ ਟੀਮ ਬਣਾਈ ਹੈ ਕਿ ਜੇਕਰ ਦੋ ਗੁਰੂਗ੍ਰੰਥ ਸਾਹਿਬ ਦੇ ਅੰਗ ਵਿਰਧ ਹਨ ਉਹਨਾਂ ਨੂੰ ਬਦਲ ਦਈਏ ਇਹ ਉਸੇ ਵੇਲੇ ਚਾਟ ਉੱਥੇ ਜਿਹੜੇ ਸੇਵਾਦਾਰ ਰੱਖੇ ਹਨ ਹਾਫ ਮਹੀਨੇ ਬਾਅਦ ਖੀਰ ਲੈ ਐਤਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਿਨ ਧੜਾ ਧੜ ਅਗਣ ਭੇਟ ਕਰ ਰਹੇ ਹਨ ਇਹ ਕਲੀ ਸਾਡੀ ਮੰਗ ਨਹੀਂ ਮੈਂ ਇੱਕ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਜੇਕਰ ਅਸੀਂ ਮੰਗ ਲੈ ਕੇ ਆਏ ਹਾਂ ਇਹ ਸ਼੍ਰੋਮਣੀ ਕਮੇਟੀ ਕਰ ਵੀ ਸਕਦੀ ਹੈ ਪਰ ਇਹ ਜਾਣ ਬੁੱਝ ਕੇ ਬੇਦਬੀਆਂ ਕਰਵਾ ਰਹੀ ਹੈ ਕਿਉਂਕਿ ਅੱਜ ਜੇਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਿਪਾਈ ਹੋ ਰਹੀ ਹੈ ਉਹ ਪ੍ਰੈਸ ਦੇ ਪੂਨ ਤੌਰ ਤੇ ਪਾਬੰਦੀ ਲੱਗ ਜਾਵੇ ਆ ਸਾਰੇ ਦਿੱਲੀ ਵਾਲੇ ਵੀ ਲਾ ਦਣ ਤੇ ਇਹ ਅੰਮ੍ਰਿਤਸਰ ਵਾਲੇ ਵੀ ਲਾ ਦਣ ਤੇ ਸਤਿਗੁਰਾਂ ਦਾ ਸਤਕਾਰ ਵੱਧ ਸਕਦਾ ਹੈ ਅਸੀਂ ਜਿਹੜਾ ਮੰਗ ਪੱਤਰ ਇਹਨਾਂ ਦੇ ਕੋਲ ਲੈ ਕੇ ਆਏ ਆ ਇੱਕ ਲੈਟਰ ਤੇ ਲਿਖ ਕੇ ਜਥੇਬੰਦੀਆਂ ਵੱਲੋਂ ਉਹ ਲਿਖਿਆ ਹੈ ਕਿ ਹਰ ਇੱਕ ਗੁਰੂ ਘਰ ਵਿੱਚ ਪਹਿਰੇਦਾਰੀ ਜਿਹੜੀ ਆ ਉਹ ਲਾਜ਼ਮੀ ਹੈ ਦੂਸਰਾ ਇਹ ਆ ਉਹ ਕਰਵਾ ਵੀ ਸਕਦੇ ਹਨ ਪਰ ਇਹ ਧਿਆਨ ਨਹੀਂ ਦੇ ਰਹਾ ਹੈ ਦੂਸਰਾ ਇਹ ਲਿਖਿਆ ਹੋਇਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪੂਰਨ ਤੌਰ ਤੇ ਸਿਪਾਈ ਦੀ ਪਬੰਦੀ ਲਾ ਦਿੱਤੀ ਜਾਵੇ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਅਗਣ ਭੇੜ ਕੀਤੇ ਜਾ ਰਹੇ ਹਨ ਉਹਨਾਂ ਤੇ ਪੂਰ ਤੌਰ ਤੇ ਪਬੰਦੀ ਲੱਗੇ ਜੇਕਰ ਦੋ ਗੁਰੂ ਗ੍ਰੰਥ ਸਾਹਿਬ ਦੇ ਅੰਗ ਵਿਰਧ ਹੋ ਜਾਂਦੇ ਹਨ ਉਹਨਾਂ ਅੰਗਾਂ ਦੀ ਸੁਧਾਈ ਕਰਕੇ ਦੁਬਾਰਾ ਪ੍ਰਕਾਸ਼ ਹੋਣ ਯੋਗ ਹੁੰਦੇ ਹਨ ਕਿਉਂਕਿ ਦੋ ਅੰਗ ਵਿਰਧ ਹੁੰਦੇ ਕਰਕੇ ਇਹ ਅਗਣ ਭੇੜ ਕਰ ਰਹੇ ਹਨ ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹਨ ਇੱਕ ਤੇ ਬੇਦਬੀਆਂ ਲੋਕ ਦੂਜੇ ਕਰ ਰਹੇ ਨੇ ਇੱਕ ਖੁਦ ਸੰਸਥਾਵਾਂ ਆਪ ਕਰ ਰੀਆਂ ਨੇ ਇਹਦਾ ਲੇਖਾ ਕੌਣ ਦੇਵੇਗਾ ਮੈਂ ਜਿਹੜਾ ਲਿਖਿਆ ਕਿ ਹਰ ਗੁਰੂ ਘਰ ਵਿੱਚ ਪਹਿਰੇਦਾਰੀ ਹੋਣੀ ਚਾਹੀਦੀ ਹੈ ਕਈ ਗੁਰੂ ਘਰਾਂ ਦੇ ਵਿੱਚ ਨਾ ਤਾਂ ਕਮੇਟੀਆਂ ਅਮਰਧਾਰੀ ਹਨ ਉਹ ਕਿੰਨਾ ਨੇ ਲਾਗੂ ਕਰਾਉਣੀਆਂ ਨੇ ਹੁਕਮਨਾਮੇ ਜ਼ਰੂਰ ਜਾਰੀ ਹੋਏ ਨੇ ਸ੍ਰੀ ਅਕਾਲ ਤਾ ਸਾ ਤੋਂ ਉਹ ਲਾਗੂ ਕਰਾਉਣੇ ਨੇ ਸ਼੍ਰੋਮਣੀ ਕਮੇਟੀ ਦਾ ਸ੍ਰੀ ਅਕਾਲ ਤਾ ਸਭਾ ਵੱਲੋਂ ਪਰ ਅਜੇ ਤੱਕ ਲਾਗੂ ਨਹੀਂ ਹੋਏ ਫਿਰ ਅਸੀਂ ਮੰਗ ਕਰਦੇ ਹਾਂ ਕਿ ਹਰ ਗੁਰੂ ਘਰ ਵਿੱਚ ਗਰੰਥੀ ਅਮਰਧਾਰੀ ਪੰਜ ਬਾਣੀਆਂ ਦਾ ਨਿਤਨੇਮ ਕਰਦਾ ਹੋਵੇ ਸੰਧਿਆ ਦੇ ਟੈ ਸੂਦਰ ਕਰਦਾ ਹੋਵੇ ਪਰ ਕਈ ਪਿੰਡਾਂ ਦੇ ਵਿੱਚ ਗਰੰਥੀ ਵੀ ਜਿਹੜੇ ਨਹੀਂ ਹੈਗੇ ਅਸੀਂ ਇਹ ਮੰਗਾਂ ਲੈ ਕੇ ਇਹਨਾਂ ਕੋਲ ਆਏ ਸਨ ਮਹਾਰਾਜੀ ਪੀਤੁਰ ਗੁਰਬਾਨੀ ਵੇਵਾਂ ਸ਼ਾਦੀਆਂ ਦੇ ਕਾਰ ਟਰੈਕਟਰ ਟਰਾਲੀਆਂ ਇਹਨਾਂ ਦੇ ਲੈਟਰਾਂ ਤੇ ਵੀ ਲਿਖੀ ਜਾਂਦੀ ਹੈ ਜਿਹੜੇ ਸ਼੍ਰੋਮਣੀ ਕਮੇਟੀ ਸੰਸਥਾ ਵੱਲੋਂ ਲੈਟਰ ਸ਼ਬੇ ਹਨ ਪਰ ਜਦੋਂ ਕਾਰਜ ਹੋ ਜਾਂਦਾ ਪਾੜ ਕੇ ਇਹ ਵੀ ਡਿਸਪੀਨ ਸੁੱਟ ਦਿੰਦੇ ਹਨ ਕਿ ਇਹ ਬੇਦੀ ਵੀ ਨਹੀਂ ਇਹ ਓੰਕਾਰ ਸਤਗੁਰ ਪ੍ਰਸਾਦ ਲਿਖਿਆ ਹੈ ਇਹਨਾਂ ਦੇ ਲੈਟਰਾਂ ਦੇ ਉੱਤੇ ਇਹ ਜਿਹੜੀਆਂ ਬਿਲਟੀ ਕਰਕੇ ਮਹਾਰਾਜ ਦੀਆਂ ਪੋਥੀਆਂ ਬਾਹਰਲੇ ਦੇਸ਼ਾਂ 'ਚ ਬਾਹਰ ਪ੍ਰਾਈਵੇਟ ਪ੍ਰਸਾਪ ਭੇਜ ਰਹੀਆਂ ਨੇ ਚੇਤਰ ਸਿੰਘ ਵਰਗੇ ਹੋਰ ਵੀ ਉਹਨਾਂ ਤੇ ਰੋਗ ਲਾਉਣੀ ਚਾਹੀਦੀ ਹੈ ਕਿ ਮਹਾਰਾਜੀ ਪੀਤੁਰ ਗੁਰਬਾਨੀ ਦਾ ਸਤਕਾਰ ਅਦੋਂ ਤਾਂ ਹੋਵੇਗਾ ਜੇਕਰ ਰੋਗ ਲੱਗੀ ਹੋਵੇਗੀ ਪਰ ਅੱਜ ਜਿਹੜੀਆਂ ਪ੍ਰਾਈਵੇਟ ਪ੍ਰੈਸਾਂ ਨੇ ਉਹਨਾਂ ਦੇ ਉਹ ਤਰਾਤਰ ਮਹਾਰਾਜ ਦੀਆਂ ਪੋਥੀਆਂ ਬਿਰਦ ਗੁਟਕੇ ਸਾਹਿਬ ਧਾਰਮਿਕ ਲਿਟਰੇਚਰ ਉਹ ਬੇਲਟੀ ਕਰਕੇ ਭੇਜ ਰਹੇ ਹਨ ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਅਸੀਂ ਇਹਨਾਂ ਨੂੰ ਇਹ ਅੱਜ ਜਿਹੜਾ ਲਿਖਿਆ ਕਿ ਕੌਣ ਰੋਕੇਗਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਦਬੀਆਂ ਉਹ ਜਿਹੜਾ ਅਸੀਂ ਦੋ ਪੇਚਾਂ ਵਾਲਾ ਦਿੱਤਾ ਲੈਟਰ ਜੇਕਰ ਇਹ ਉਹ ਉਹਨਾਂ ਦੇ ਉੱਤੇ ਅਮਲ ਨਾ ਕੀਤਾ ਅਸੀਂ ਇਹਨਾਂ ਨੂੰ ਅੱਜ ਦੇਣਾ ਆ ਮੁੜ ਕੇ ਦੇਣ ਨਹੀਂ ਹੋਣਾ ਅਸੀਂ ਇਹਨਾਂ ਦੇ ਦਰਵਾਜ਼ੇ ਗਾੜੀ ਬਵਾਂਗੇ ਤੇ ਇਹ ਨਾ ਹੋਵੇ ਭੜਕੇ ਇਥੋਂ ਦਾ ਪ੍ਰਸ਼ਾਸਨ ਕਹੇ ਕਿ ਤੁਸੀਂ ਫੇਰ ਇਹਨਾਂ ਦੇ ਦਫ਼ਤਰਾਂ ਗਾੜੀ ਬਹਿ ਗਏ ਆ ਸਾਨੂੰ ਦੱਸ ਦਿਓ ਕਿੱਥੇ ਬਵਾਂ ਕਿੰਨਾ ਗਾੜੀ ਪਈਏ ਕਿਹਨੂੰ ਦਸੀਏ ਕਿਨੂੰ ਗੜ ਕਿਹਦੇ ਗਾੜੀ ਰਹੀਏ ਇਹ ਕਰਕੇ ਅਸੀਂ ਬਵਾਂਗੇ ਤੇ ਇਹਨਾਂ ਦੇ ਦਫ਼ਤਰਾਂ ਗਾੜੀ ਬਵਾਂਗੇ ਉੱਠਾਂਗੇ ਉਦੋਂ ਭਾਵੇਂ ਸਾਡੇ ਦੇ ਅੱਗੇ ਡਾਂਗਾ ਮਾਰ ਕੇ ਇਹਨਾਂ ਨੇ ਵੇਖ ਲਿਆ ਤੇ ਅਸੀਂ ਫੇਰ ਉਦਾਂ ਦੇ ਉਦਾਂ ਵਾ ਜੇਕਰ ਅੱਜ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਦਬੀ ਨੂੰ ਰੋਕਣ ਵਾਸਤੇ ਇਹ ਸਖਤ ਫੈਸਲਾ ਨਹੀਂ ਲੈਂਦੇ ਤੇ ਇਹ ਵੀ ਇੱਕ ਕੌਮ ਦੇ ਦੇਨਦਾਰ ਨੇ ਸ਼੍ਰੋਮਣੀ ਕਮੇਟੀ ਸਸਤਾ ਕੋ ਇਹੋ ਗੁਰੂ ਗ੍ਰੰਥ ਸਾਹਿਬੀ ਕਰ ਰਹੀ ਹੈ ਅਸੀਂ ਇਹਨਾਂ ਦੇ ਦਫ਼ਤਰਾਂ ਗਾੜੀ ਬਾਵਾਂਗੇ ਤੇ ਜਿਹੜੀਆਂ ਸਤਾਵਾਂ ਨੇ ਤੇ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ ਮੈਂ ਉਹਨਾਂ ਨੂੰ ਇੱਕ ਬੇਨਤੀ ਤੁਹਾਡੇ ਮੀਡੀਆ ਰਾਈ ਕਰ ਦਵਾਂ ਕਿ ਅਸੀਂ ਉਹ ਸਿੱਖਾਂ ਜੇਕਰ ਬਹਿਗੇ ਵੀ ਕਾਂਗੇ ਨਹੀਂ ਝੁਗਾਂਗੇ ਨਹੀਂ ਜਿੰਨਾਂ ਚਿਰ ਸਤਗੁਰ ਸੱਚੇ ਪਾਤਸ਼ਾਹ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਅਗਣ ਭੇੜ ਕੀਤੇ ਜਾ ਰਹੇ ਹਨ ਉਹਨਾਂ ਤੇ ਰੋਕ ਨਹੀਂ ਲੱਗਦੀ ਤੇ ਸ਼ਿਪਾਈ ਨਹੀਂ ਬੰਦ ਹੁੰਦੀ ਉਹਨਾਂ ਚਿਰ ਅਸੀਂ ਉੱਠਾਂਗੇ ਨਹੀਂ ਪਿੰਡਾਂ ਦੇ ਵਿੱਚ ਗੁਰਦੁਆਰੇ ਬਹੁਤ ਜ਼ਿਆਦਾ ਬਣੇ ਹੋਏ ਨੇ ਪਿਛਲੇ ਦਿਨੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਬਿਆਨ ਵੀ ਆਂਦਾ ਵੀ ਕੋਸ਼ਿਸ਼ ਕਰੋ ਵੀ ਹਰ ਪਿੰਡ 'ਚ ਇੱਕੋ ਹੀ ਗੁਰਦੁਆਰਾ ਹੋਵੇ ਸੋ ਕਿਤੇ ਲੱਗਦਾ ਨਹੀਂ ਕਿ ਆਪਾਂ ਨੂੰ ਵੀ ਉਪਰਾਲਾ ਕਰਨਾ ਚਾਹੀਦਾ ਕਿ ਜਿਹੜੇ ਪਿੰਡਾਂ ਵਿੱਚ ਅਲੱਗ-ਅਲੱਗ ਗੁਰਦੁਆਰੇ ਨੇ ਇੱਕੋ ਹੀ ਗੁਰਦੁਆਰਾ ਹੋਣਾ ਚਾਹੀਦਾ ਵੇਖੋ ਜੀ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਿੰਡਾਂ 'ਚ ਪ੍ਰਕਾਸ਼ਮਾਨ ਹੋਏ ਆ ਗੁਰੂ ਘਰਾਂ ਦੇ ਜੀ ਉਹ ਕਿ ਚైనా ਤੋਂ ਤੇ ਆਏ ਨਹੀਂ ਜੀ ਉਹ ਪਾਕਿਸਤਾਨ ਵਾਲਿਆਂ ਦੇ ਭੇਜੇ ਨਹੀਂ ਆ ਉਹ ਕਿੰਨਾਂ ਨੇ ਦਿੱਤੇ ਆ ਸ਼ਰੂਮਣੀ ਕਮੇਟੀ ਨੇ ਦਿੱਤੇ ਆ ਇਹ ਕਹਿ ਦਿੰਦੇ ਆ ਬਿਆਨ ਦੇਣ ਦਾ ਕਿ ਆ ਤੇ ਜਦੋਂ ਥੱਲੇ ਵੋਟਾਂ ਆ ਜਾਂਦੀਆਂ ਵੋਟਾਂ ਉਹ ਕਹਿੰਦੇ ਸਾਡੇ ਕਾਲੀਦਾਲਵਾ ਸਾਡੇ ਕਾਲੀਦਾਲ ਨਾਲ ਸੰਬੰਧਤ ਜਾਂਚ ਕਰਾਉਣ ਨੂੰ ਗੁਰੂ ਘਰ ਬਣਾਏ ਗਏ ਕਈ ਪਿੰਡਾਂ ਦੇ ਵਿੱਚ ਮੈਂ ਆਖੋ ਤੇ ਡਰੈਸ ਨਾ ਛਿੱਜਲਵੜੀ ਦੇ ਵਿੱਚ ਉਹਨੇ ਖਡੂਰ ਸਾਹਿਬ ਨੇ ਸਾਡੇ ਪਿੰਡਾਂ 'ਚ ਵੀ ਇੰਨੇ ਗੁਰੂ ਘਰ ਵਾ ਕਿ ਇਹਨੇ ਇਤਿਹਾਸਕ ਸਥਾਨ ਨਹੀਂ ਹੈਗੇ ਖਡੂਰ ਸਾਹਿਬ ਦੇ ਵਿੱਚ ਜਿੰਨੇ ਪਿੰਡਾਂ 'ਚ ਗੁਰੂ ਘਰ ਨੇ ਇਹ ਕੌਣ ਰੋਕ ਸਕਦਾ ਇਹ ਰੋਕ ਸਕਦੇ ਨੇ ਇਹ ਕਰਕੇ ਬੇਨਤੀ ਹੈ ਮੇਰੀ ਕਿ ਹੱਥ ਜੋ ਕਿ ਸੇ ਕੌਮ ਨੂੰ ਕਿ ਜੇਕਰ ਅਸੀਂ ਇੱਥੇ ਮੋਰਚਾ ਲਾਵਾਂਗੇ ਆ ਤੇ ਜਰੂਰ ਸਾਥ ਦਿਓ ਸਾਥ ਨਹੀਂ ਕਿਉਂਕਿ ਪਰਵਕਾਰ ਨੂੰ ਭੁੱਲ ਜਾਈਏ ਤੇ ਭਾਵੇਂ ਮਹਾਪੁਰਸ਼ ਹੋਵੇ ਤੇ ਭਾਵੇਂ ਸਤੀ ਜੱਪੀ ਹੋਵੇ ਜਿਹੜੇ ਪਰਵਕਾਰ ਕਲਗੀਧਰ ਪਾਸ਼ਾ ਸਾਡੇ ਦੇ ਕਰਕੇ ਗਏ ਆ ਉਹ ਪਰਵਕਾਰਾਂ ਨੂੰ ਜੇ ਭੁੱਲ ਗਏ ਤੇ ਆ ਕਿਰਤ ਗਣਾ ਵਿੱਚ ਗਿਣਾ ਜਣਾ ਤੇ ਕਿਰਤ ਕਾਂ ਜਦੋਂ ਧਰਤੀ ਤੇ ਹੁੰਦਾ ਪਾਰ ਤੇ ਧਰਤੀ ਫਿਰ ਭਾਰ ਨੂੰ ਜੇ ਚਲਦੀ ਫਿਰ ਡੋਲਦੀ ਜੇ ਬੜੀਆਂ ਬੜੀਆਂ ਬਿਲਡਿੰਗਾਂ ਡਿੱਗ ਪੈਦੀਆਂ ਜੇ ਤੇ ਬੇਨਤੀ ਆ ਕਿਰਤ ਕਾਨਾ ਬਣਿਓ ਸਤਿਗੁਰਾਂ ਦੇ ਸਤਕਾਰ ਵਾਸਤੇ ਤੁਰਿਆ ਮਹਾਰਾਜ ਦੀ ਪੀਤ੍ਰ ਗੁਰਬਾਣੀ ਵਿਆਹਾਂ ਸ਼ਾਦੀਆਂ ਦੇ ਕਾਰ ਟ੍ਰੈਕਟਰ ਟਰਾਲੀਆਂ ਦੇ ਅੱਖਾਂ ਹੱਥਾਂ ਦੇ ਅਖਬਾਰਾਂ ਦੇ ਕੰਧਾਂ ਤੇ ਜਿਹੜੀ ਲਿਖੀ ਜਾਂਦੀ ਹੈ ਇਹਨਾਂ ਦੇ ਪੂਰਨ ਤੌਰ ਤੇ ਬੰਦ ਹੋਣੀ ਚਾਹੀਦੀ ਹੈ ਜੇਕਰ ਇਹ ਸੰਸਥਾ ਨੇ ਨਾ ਬੰਦ ਕਰਾਈ ਤੇ ਫਿਰ ਅਸੀਂ ਇੱਥੇ ਜਰੂਰ ਮੋਰਚਾ ਲਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ